ਚਰਦੀ ਨਜ਼ਦੀਕ ਪੈਂਦੇ ਮਾਨਵਾਲਾ ਬਾਈਆਂ ਜਲੰਧਰ ਰੋਡ ਤੇ ਟੋਲ ਪਲਾਜ਼ਾ ਤੇ ਸਰਕਾਰੀ ਬੱਸ ਡਰਾਈਵਰ ਦੀ ਗਲਤੀ ਦੇ ਕਾਰਨ ਤਕਰੀਬਨ 1 ਘੰਟਾ ਜਾਮ ਲੱਗਿਆ ਰਿਹਾ ਬੱਸ ਡਰਾਈਵਰ ਨੇ ਟੋਲ ਪਲਾਜ਼ਾ ਕਰਮਚਾਰੀ ਨੂੰ 120 ਰੁਪਏ ਨਾ ਦੇਣ ਦੀ ਸੂਰਤ ਵਿੱਚ ਛੋਟੀ ਲਾਈਨ ਵਾਲੀ ਸਾਈਡ ਨੂੰ ਬੱਸ ਲੰਘਾਉਣ ਦੀ ਕੋਸ਼ਿਸ਼ ਕੀਤੀ ਪਰ ਟੋਲ ਪਲਾਜ਼ਾ ਦੇ ਕਰਮਚਾਰੀ ਨੇ ਬੱਸ ਦੇ ਅੱਗੇ ਪੱਥਰ ਸੁੱਟ ਕੇ ਸਵਾਰੀਆਂ ਨਾਲ ਭਰੀ ਬੱਸ ਨੂੰ ਰੋਕ ਲਿਆ ਜਿਸ ਵਜੋਂ ਉੱਥੋਂ ਲੰਘਦੀਆਂ ਸਰਕਾਰੀ ਬੱਸਾਂ ਦੇ ਹੋਰਨਾਂ ਡਰਾਈਵਰਾਂ ਅਤੇ ਕੰਡਕਟਰਾਂ ਨੇ ਮਾਨਵਾਲਾ ਟੋਲ ਪਲਾਜ਼ਾ ਜੀਟੀ ਰੋਡ ਤੇ ਜਾਮ ਲਗਾ ਦਿੱਤਾ ਇਸ ਦੌਰਾਨ ਦੂਰ ਦਰਾਡੇ ਤੋਂ ਆਈਆਂ ਸਵਾਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਹਾਈਵੇ ਤੋਂ ਗੁਜ਼ਰਦੀ ਐਂਬੂਲੈਂਸ ਨੂੰ ਵੀ ਟ੍ਰੈਫਿਕ ਜਮ ਲੱਗਣ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਾਫੀ ਦੇਰ ਬਾਅਦ ਟ੍ਰੈਫਿਕ ਪੁਲਿਸ थाना ਜੰਡਿਆਲਾ ਗੁਰੂ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਇਹ ਮਾਮਲਾ ਸ਼ਾਂਤ ਕਰਵਾਇਆ ਹਾਈਵੇ ਪੁਲਿਸ ਅਧਿਕਾਰੀ ਐਸਏਪ ਪ੍ਰਭਜੀਤ ਸਿੰਘ ਨੇ ਆਪਣੀ ਸੂਝਬੂਝ ਨਾਲ ਮੌਕੇ ਤੇ ਹੀ ਸਰਕਾਰੀ ਬੱਸ ਡਰਾਈਵਰ ਅਤੇ ਕੰਡਕਟਰ ਕੋਲੋਂ 120 ਰੁਪਏ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਦਵਾਕੇ ਮਸਲਾ ਹੱਲ ਕਰਵਾ ਲ ਦਿੱਤਾ ਸਾਹਿਬ ਦਿਵਾਲ ਕੇ ਆਰਟੀ ਨਿਊਜ਼ ਨੈਟਵਰਕ ਇਹਨਾ ਤਿੰਨ ਲੈਣਾ ਚੱਲ ਨਹੀਂ ਸਿਰਫ ਪਰਲੀ ਲੈਣ ਬੰਦ ਕੀਤੀ ਹੈ ਇਹਨਾਂ ਨੇ ਇਧਰੋਂ ਮੇਰੇ ਅੱਗੇ ਤرائی ਵੜੀ ਬੱਸਾਂ ਲੰਘਦੀਆਂ ਨੇ ਪਾਰ ਵੀ ਲੰਗੀ ਜਾਂਦਾ ਮੈਂ ਜਾਮ ਲੱਗਾ ਮੈਂ ਵਾਪਸ ਮੁੜ ਕਣਾ ਇਧਰੋਂ ਗੱਡੀ ਨੰਗਣ ਦੀ ਇਹਨੇ ਕਹਾਂ ਮੈਂ ਨੰਗਣ ਨਹੀਂ ਦੇਣੀ ਗੱਡੀ ਅੱਗੇ ਪੱਥਰ ਸੁੱਟਦੇ ਐ ਨਾ ਬਦਮਾਸ਼ੀ ਕੀਤੀ ਆ ਡਾ ਮੈਂ ਤੁਹਾਡੀ ਗੱਲ ਸਮਝਦਾ ਸਰ ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸੜ ਆਈ ਆ ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਦੇ ਵੀ ਕੱਢ ਸਕਦੇ ਜੇ ਦੂਜੀ ਲਾਈਨ ਸਾਰੀ ਬੰਦ ਪਈ ਆ ਬੰਦੀ ਸਰ ਬੱਸ ਭਰੀ ਸਵਾਰੀਆਂ ਨ ਬੰਦ ਰਹੀਦੀ ਆ ਤੁਹਾਨੂੰ ਜੇ ਇੱਕ ਲੈਂਡ ਦੇ ਦੇਣ ਜਾਂਹੀਂ ਗਿਆ ਇਧਰ ਗੱਡੀ ਨਿਗਾਉਂਦੇ ਗੱਡੀ ਵਾਪਸ ਘਮਾ ਕੇ ਲਿਆਉਣੀ ਆ ਕੋਈ ਇਹਨਾਂ ਪੱਥਰ ਸੋੜ ਕੇ ਬਦਮਾਸ਼ੀ ਕਰਨ ਦੇ ਬਸ ਠੀਕ ਹੈ ਜੀ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ ਉਹਨਾਂ ਦੀ ਵੀ ਸਹਿਮਤੀ ਲਵਾਂਗੇ ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਆ ਬਸ ਇੱਥੇ ਉਲਾਈਏ ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ ਪਿੱਛੇ ਜਾਮ ਲੱਗ ਗਿਆ ਸਰ ਮੈਂ ਤੁਹਾਡੀ ਗੱਲ ਮੰਨਦਾ ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ ਠੀਕ ਹੈ ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ ਤੁਸੀਂ ਮੈਂ ਮੈਂ ਇਹ ਰਿਕਵੈਸਟ ਕਰਦਾ ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਦਲ ਖਰਾਬ ਨਾ ਹੋਣ ਸਰ ਪਤਾ ਕੀ ਹੈ ਹਾਂ ਜੀ ਪਤਾ ਕੀ ਗੱਲ ਹੈ ਇਹਨਾਂ ਦਾ ਰੋਜ਼ ਦਾ ਇਹੀ ਕੰਮ ਹੈ ਹਾਂ ਇੱਕ ਦਿਨ ਦਾ ਕੰਮ ਨਹੀਂ ਆ ਇਹ ਉਧਰੋਂ ਆ ਜੀਏ ਉਧਰੋਂ ਤਿੰਨ ਲੈਣਾ ਚੱਲੂ ਹੁੰਦੀਆਂ ਨੇ ਇਟ ਲੈਂਡ ਬੰਦ ਹੁੰਦੀ ਆ ਇੱਧਰੋਂ ਐ ਇੱਧਰੋਂ ਤਿੰਨ ਲੈਣਾ ਚੱਲ ਉੱਤ ਸਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ ਜਾਣੇ ਕਿਹਦਾ ਕ ਲੱਗਾ ਬੱਸ ਭਰੀ ਸਵਾਰੀਆਂ ਦੀ ਪਹੁੰਚ ਲੋ ਇਹ ਕਾਰਾਂ ਲੰਘ ਸਕਦੀਆਂ ਪ੍ਰਾਈਵੇਟ ਬੱਸਾਂ ਲੰਘ ਸਕਦੀਆਂ ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀਆਂ ਟੈਗ ਲੱਗਾ ਸਕੈਨ ਕਰ ਲੋ ਹਾਲਾਂਕਿ ਰਸਤਾ ਖੁੱਲਾ ਸੀ ਬੱਸ ਵੇ ਇੱਥੇ ਨੇ ਪੱਥਰ ਛੁਟੇ ਆ ਗੱਡੀ ਦੇ ਅਗਲੇ ਬੰਦੇ ਜਾਣ ਪੁੱਜ ਕੇ ਪੱਥਰ ਛੁਟੇ ਗਏ ਯਾਰ ਆ ਬੰਦ ਕੀਤਾ ਗਿਆ ਠੀਕ ਹੈ ਜੀ ਤੇ ਕਿੱਥੇ ਨੇ ਉਹ ਦੂਜੇ ਉਹ ਕਿੱਥੇ ਉੱਥੇ ਅੰਦਰ ਬੈਠੇ ਕਿੱਥੇ ਬੈਠੇ ਆ ਆ ਸਾਹਮਣੇ ਬਹੁਤ ਫਲੋਤਾ ਮੁੰਡਾ ਕਾਲੇ ਪਰਨੇ ਵਾਲਾ ਜਿਹਨੇ ਪੱਥਰ ਛੁਟੇ ਆ ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਛ ਜਬਰਦਸਤੀ ਬੱਸਾਂ ਗਾਂ ਲਈ ਹੁੰਦੇ ਆ ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ ਲੈਣੇ ਗੱਡੀਆਂ ਜਾਣੀਆਂ ਅਸੀਂ ਬੂਮ ਤੱਕ ਲਾਤੇ ਆ ਇਹ ਜਬਰਦਸਤੀ ਇੰਦੀ ਨਿਕੋਂਦੇ ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਨਹੀਂ ਪ੍ਰਾਈਵੇਟ ਦੀ ਨਹੀਂ ਗੱਲ ਹੋ ਜਦੋਂ ਉਹਨਾਂ ਨੇ ਕਿਹਾ ਟੈਗ ਲੱਗਾ ਤੁਸੀਂ ਟੈਗ ਸਕੈਨ ਕਰ ਲਓ ਟੈਗ ਲੈਂਚ ਹੋਣਾ ਇਹਨਾਂ ਨੂੰ ਕਿਹਾ ਸੀ ਚੋ ਇਹਨਾਂ ਨੇ ਕਿਹਾ ਸਾਡਾ ਕੋਲ دوسری ਮਸ਼ੀਨ ਪੰਚਿੰਗ ਮਸ਼ੀਨ ਹੈ ਨਹੀਂ ਆ ਇਹ ਵੀ ਆਈਪੀ ਲੈਣੇ ਆਂਦੀ ਪੁਲਥਾ ਲਈ ਸਿਰਫ ਐਂਬੂਲੈਂਸ ਜਾਣੀ ਹੈ ਐਂਬੂਲੈਂਸ ਆ ਗਈ ਥੋੜੇ ਕੱਟਣ ਦੀ ਡੇ ਸਟੇ ਪੱਥਾ ਕਰਕੇ ਬੈਠੇ ਇਹਨਾਂ ਨੂੰ ਪੁੱਛਿਆ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਆ ਕੋਈ ਤੁਹਾਡੇ ਕੋਲ ਥੋੜੀ ਲੈਟਰ ਕੋਈ ਹਾਂਜੀ ਸਰ ਦਿਖਾਓ ਸਰ ਉਹ ਅੰਦਰ ਟੱਟ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ ਕਿੰਨੇ ਖਜਲ ਖਰਾਬ ਹੋਈਆਂ ਸਵਾਰੀਆਂ ਕੋਈ ਉਹਨਾਂ ਨੂੰ ਚਾਹੀਦਾ ਨਾ ਮੈਂ ਤੁਹਾਡੀ ਗੱਲ ਸਮਝਦੇ ਨਾ ਕੋਈ ਗੱਲ ਨਹੀਂ ਅਮਾਲਦੀ ਕੋਈ ਅਸਲੀ ਗੱਲ ਸੁਣੋ ਕਾਜੀ ਉਹਨੂੰ ਕਿਹਾ ਬੂਮ ਲੱਥੇ ਆ ਬੱਥਾ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ ਹਾਂ ਇਹ ਆnde ਨਹੀਂ ਅਸੀਂ ਐਦੀ ਨਾ ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ ਆਓ ਆਜੋ ਆਪਣੇ ਮੈਨੇਜਰ ਨਾਲ ਗੱਲ ਕਰਾਓ ਐਸਐਪ ਪ੍ਰਭਜੀਤ ਸਿੰਘ ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਟੋਲ ਪਲਾ ਜਾਂ ਮਾਨਾਂ ਵਾਲੇ ਕੋਈ ਪਰਚੀ ਕੱਟਣ ਤੋਂ ਇਹਨਾਂ ਨਾਲ ਵਿਵਾਦ ਹੋ ਗਿਆ ਸੀ ਮਾਨਾ ਵਾਲਿਆ ਟੂਲ ਇਹਨਾਂ ਟੂਲ ਵਾਲਿਆਂ ਦਾ ਤੇ ਉਹ ਪੈਸੇ ਨਹੀਂ ਖਿੜਾ ਰਹਾ ਬੱਸ ਵਾਲੇ 120 ਰੁਪਏ ਦਾ ਮੈਟਰ ਸੀ ਉਹਨੂੰ 120 ਰੁਪਏ ਦਿਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾਜਾਈ ਜਿਹੜੀ ਚੱਲੂ ਕੀ ਕਰਾਂਦੀ ਐ ਬੱਸ ਰੋਡਵੇ ਪੰਨ ਬੱਸ ਰੋਡਵੇ ਦੀ ਸੀ ਕਿਥੋਂ ਆ ਰਹੀ ਸੀ ਬੱਸ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ ਕਿੰਨੇ ਦੇ ਜਾਮ ਰਹਿ ਗਏ ਬੱਸ 5-7 ਮਿੰਟ ਜਗ ਮੈਟਰ ਸੋਲਵ ਕਰਦੇ ਹੁਣ ਸੋਲਵ ਹੋ ਗਿਆ ਆਵਾਜਾਈ ਚੱਲ ਪਈ ਐ ਠੀਕ ਦੁਰਸਤ ਹੋ ਗਿਆ ਉਹ ਆ ਸਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਕਿ ਮੈਂ ਆ ਕੇ ਠੀਕ ਕਰਾਂ ਤਾਂ ਜੀ ਤੁਹਾਨੂੰ ਫਿਰ ਕਿਵੇਂ ਕੰਟਰੋਲ ਤੋਂ ਕਾਲ ਆਈ ਸੀ ਕਾਲ ਆਉਣ ਦੇ ਮੈਂ ਜਸਟ 5 ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਦਾ ਤੇ ਆ ਵਜੇ ਟ੍ਰੈਪ ਹੋ ਕੇ